ਸੋ ਮੈਂ ਤੁਹਾਡੇ ਕੋਲੇ ਆਇਆ ਰਿਸ਼ੀ ਨਗਰ ਕਿ ਤੁਸੀਂ, ਤੁਹਾਨੂੰ ਪਤਾ ਹੈ, ਸਾਰੇ ਵੈਲ ਅਵੇਅਰ ਹੋ, ਕੋਈ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਪੜ੍ਹੇ ਲਿਖੇ ਲੋਕ ਹੋ, ਕਿ ਉੱਨੀ ਤਰੀਕ ਨੂੰ ਇੱਕ ਬਾਈ ਇਲੈਕਸ਼ਨ ਆ ਗਈ। ਪ੍ਰਮਾਤਮਾ ਦਾ ਇੱਕ ਭਾਣਾ ਸੀ ਕਿ ਗੋਗੀ ਜੀ ਸਾਡੇ ਵਿੱਚ ਨਹੀਂ ਰਹੇ, ਉਹਨੂੰ ਕੋਈ ਟਾਲ ਨਹੀਂ ਸਕਦਾ, ਪਰਮਾਤਮਾ ਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਤੇ ਸਾਨੂੰ ਇਹ ਇਲੈਕਸ਼ਨ ਨਹੀਂ ਤਾਂ ਪਹਿਲਾਂ ਤਾਂ ਜਿੱਤੇ ਹੀ ਹੋਏ ਸੀ ਆਪਾਂ, ਤਾਂ ਪੰਜ ਸਾਲ ਵਾਸਤੇ ਤੁਸੀਂ ਜਿਤਾਏ ਹੋਏ ਸੀ। ਹੁਣ ਵਿੱਚ ਦੀ ਇਲੈਕਸ਼ਨ ਆ ਗਈ ਤਾਂ ਲੜਾਂਗੇ, ਕੋਈ ਗੱਲ ਨਹੀਂ। ਤੇ ਉਹਨਾਂ ਨੇ ਖੁਸ਼ੀ ਮਨਾਈ ਹੈ ਜੀ ਇਸ ਗੱਲ ਦੀ, ਦੂਜਿਆਂ ਨੇ, ਵਿਰੋਧੀਆਂ ਨੇ, ਵੀ ਸ਼ਾਇਦ ਸਾਨੂੰ ਇੱਕ ਮੌਕਾ ਮਿਲ ਗਿਆ। ਉਸੇ ਦਿਨ ਹੀ, ਹਜੇ ਸੰਸਕਾਰ ਵੀ ਨਹੀਂ ਹੋਇਆ ਸੀ, ਉਸੇ ਦਿਨ ਹੀ ਲੱਗੇ ਸੀ ਮੀਟਿੰਗਾਂ ਕਰਨ ਵੀ ਕਿਵੇਂ ਕਰਨਾ। ਲੈ ਉਹ ਯਾਰ, ਸਿਵੇ ਤਾਂ ਠੰਡੇ ਹੋ ਲੈਣ ਦੋ, ਬਾਅਦ ਚ ਲੜ ਲਿਓ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬੰਦਾ ਥੋੜੀ ਦੁਬਾਰੇ ਆਉਂਦਾ ਹੈ। ਹੰਕਾਰ ਹੈ ਕਿ ਅਸੀਂ ਸ਼ਾਇਦ ਜਾਣਾ ਹੀ ਨਹੀਂ ਧਰਤੀ ਤੋਂ, ਅਸੀਂ ਸਦਾ ਹੀ ਹਾਂ। ਜਿਵੇਂ ਰਾਵਣ ਨੇ ਕਹਿੰਦੇ ਕਾਲ ਪਾਵੇ ਨਾਲ ਹੀ ਬੰਨ ਲਿਆ ਸੀ, ਪਰ ਧੁੰਨੀ 'ਚ ਤੀਰ ਫਿਰ ਜਦੋਂ ਵੱਜਿਆ ਸੀ, ਫਿਰ ਉਹ ਨਿਬੜ ਗਿਆ ਨਾ ਸਾਰਾ ਕੰਮ। ਫਿਰ ਇਹ ਧੁੰਨੀ 'ਚ ਤੀਰ ਕੌਣ ਮਾਰਦਾ? ਪਬਲਿਕ ਹੈ, ਜਨਤਾ। ਇਹ ਤੋਂ ਪਹਿਲਾਂ ਵੀ ਇਹਨਾਂ ਦੇ ਤੀਰ ਵੱਜੇ ਹੋਏ ਨੇ, ਅਕਲ ਹੀ ਨਹੀਂ ਆਉਂਦੀ, ਹੰਕਾਰ ਹੀ ਬੋਲੀ ਜਾਂਦਾ, ਹੰਕਾਰ ਹੀ ਬੋਲੀ ਜਾਂਦਾ। ਸੋ ਇੱਕ ਪਾਸੇ ਪਿਆਰ ਹੈ, ਇੱਕ ਪਾਸੇ ਹੰਕਾਰ ਹੈ। ਚੁਣ ਲਿਓ ਉੱਨੀ ਤਰੀਕ ਨੂੰ ਕਿਹੜਾ ਚੁਣਨਾ ਹੈ। ਇੱਕ ਪਾਸੇ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ, ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ। ਸੋ ਮੈਂ ਤੁਹਾਡੇ ਕੋਲੇ ਆਇਆ ਰਿਸ਼ੀ ਨਗਰ ਕਿ ਤੁਸੀਂ, ਤੁਹਾਨੂੰ ਪਤਾ ਹੈ, ਸਾਰੇ ਵੈਲ ਅਵੇਅਰ ਹੋ, ਕੋਈ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਪੜ੍ਹੇ ਲਿਖੇ ਲੋਕ ਹੋ, ਕਿ ਉੱਨੀ ਤਰੀਕ ਨੂੰ ਇੱਕ ਬਾਈ ਇਲੈਕਸ਼ਨ ਆ ਗਈ। ਪ੍ਰਮਾਤਮਾ ਦਾ ਇੱਕ ਭਾਣਾ ਸੀ ਕਿ ਗੋਗੀ ਜੀ ਸਾਡੇ ਵਿੱਚ ਨਹੀਂ ਰਹੇ, ਉਹਨੂੰ ਕੋਈ ਟਾਲ ਨਹੀਂ ਸਕਦਾ, ਪਰਮਾਤਮਾ ਦੇ ਹੁਕਮ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਤੇ ਸਾਨੂੰ ਇਹ ਇਲੈਕਸ਼ਨ ਨਹੀਂ ਤਾਂ ਪਹਿਲਾਂ ਤਾਂ ਜਿੱਤੇ ਹੀ ਹੋਏ ਸੀ ਆਪਾਂ, ਤਾਂ ਪੰਜ ਸਾਲ ਵਾਸਤੇ ਤੁਸੀਂ ਜਿਤਾਏ ਹੋਏ ਸੀ। ਹੁਣ ਵਿੱਚ ਦੀ ਇਲੈਕਸ਼ਨ ਆ ਗਈ ਤਾਂ ਲੜਾਂਗੇ, ਕੋਈ ਗੱਲ ਨਹੀਂ। ਤੇ ਉਹਨਾਂ ਨੇ ਖੁਸ਼ੀ ਮਨਾਈ ਹੈ ਜੀ ਇਸ ਗੱਲ ਦੀ, ਦੂਜਿਆਂ ਨੇ, ਵਿਰੋਧੀਆਂ ਨੇ, ਵੀ ਸ਼ਾਇਦ ਸਾਨੂੰ ਇੱਕ ਮੌਕਾ ਮਿਲ ਗਿਆ। ਉਸੇ ਦਿਨ ਹੀ, ਹਜੇ ਸੰਸਕਾਰ ਵੀ ਨਹੀਂ ਹੋਇਆ ਸੀ, ਉਸੇ ਦਿਨ ਹੀ ਲੱਗੇ ਸੀ ਮੀਟਿੰਗਾਂ ਕਰਨ ਵੀ ਕਿਵੇਂ ਕਰਨਾ। ਲੈ ਉਹ ਯਾਰ, ਸਿਵੇ ਤਾਂ ਠੰਡੇ ਹੋ ਲੈਣ ਦੋ, ਬਾਅਦ ਚ ਲੜ ਲਿਓ, ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬੰਦਾ ਥੋੜੀ ਦੁਬਾਰੇ ਆਉਂਦਾ ਹੈ।
ਹੰਕਾਰ ਹੈ ਕਿ ਅਸੀਂ ਸ਼ਾਇਦ ਜਾਣਾ ਹੀ ਨਹੀਂ ਧਰਤੀ ਤੋਂ, ਅਸੀਂ ਸਦਾ ਹੀ ਹਾਂ। ਜਿਵੇਂ ਰਾਵਣ ਨੇ ਕਹਿੰਦੇ ਕਾਲ ਪਾਵੇ ਨਾਲ ਹੀ ਬੰਨ ਲਿਆ ਸੀ, ਪਰ ਧੁੰਨੀ 'ਚ ਤੀਰ ਫਿਰ ਜਦੋਂ ਵੱਜਿਆ ਸੀ, ਫਿਰ ਉਹ ਨਿਬੜ ਗਿਆ ਨਾ ਸਾਰਾ ਕੰਮ। ਫਿਰ ਇਹ ਧੁੰਨੀ 'ਚ ਤੀਰ ਕੌਣ ਮਾਰਦਾ? ਪਬਲਿਕ ਹੈ, ਜਨਤਾ। ਇਹ ਤੋਂ ਪਹਿਲਾਂ ਵੀ ਇਹਨਾਂ ਦੇ ਤੀਰ ਵੱਜੇ ਹੋਏ ਨੇ, ਅਕਲ ਹੀ ਨਹੀਂ ਆਉਂਦੀ। ਹੰਕਾਰ ਹੀ ਬੋਲੀ ਜਾਂਦਾ, ਹੰਕਾਰ ਹੀ ਬੋਲੀ ਜਾਂਦਾ। ਸੋ ਇੱਕ ਪਾਸੇ ਪਿਆਰ ਹੈ, ਇੱਕ ਪਾਸੇ ਹੰਕਾਰ ਹੈ। ਚੁਣ ਲਿਓ ਉੱਨੀ ਤਰੀਕ ਨੂੰ ਕਿਹੜਾ ਚੁਣਨਾ ਹੈ। ਇੱਕ ਪਾਸੇ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ, ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ।